ਮੈਂ ਤੇ ਤੂੰ ਨੀ, ਤੂੰ ਤੇ ਮੈਂ ਨੀ ਨੇਚਰ ਦੇ ਉਲਟ। ਆਪਾਂ ਤੜਕੇ ਲੜ ਕੇ ਆਥਣੇ ਇੱਕੋ ਜਿਹੇ। ਮੈਨੂੰ ਬਾਈ ਦਾ ਗਾਣਾ ਸਾਡਾ ਨਵਾਂ ਨਵਾਂ ਰਿਲੀਜ਼ ਹੋਇਆ, ਮੈਨੂੰ ਟੈਲੀਫੋਨ ਆਇਆ, ਬਾਈ ਕਹਿੰਦਾ ਕਿ ਗਾਣਾ ਤੂੰ ਗਲਤ ਲਿਖਤਾ। ਕਹਿੰਦਾ ਇਹ ਨਹੀਂ ਮੰਨਦੀਆਂ ਮੁੰਦੀਆਂ ਛੇਤੀ, ਇਹ ਤਾਂ ਬੜਾ ਹਫ਼ਤਾ 10 ਦਿਨ 15 ਦਿਨ ਲੈ ਜਾਂਦੀਆਂ, ਸੂਟ ਸਾਟ ਲਿਆਉਣੇ ਪੈਂਦੇ ਆ, ਬੜਾ ਗੱਲ ਰਾਹੇ ਪਾਈ ਦੀ ਆ। ਇਹ ਤੂੰ ਕਿਹੜਾ ਗਾਣਾ ਲਿਖਤਾ ਵੀ ਆਥਣੇ ਲੜ ਕੇ ਇੱਕੋ ਜਿਹੇ ਹੋ ਜਾਂਦੇ ਆ? ਜਾਂ ਤਾਂ ਤੇਰਾ ਕਹਿੰਦਾ ਵਿਆਹ ਨਹੀਂ ਹੋਇਆ, ਜਾਂ ਤੈਨੂੰ ਤਜਰਬਾ ਨਹੀਂ। ਮੈਂ ਕਿਹਾ ਚਲੋ, ਜਾਂ ਤਾਂ ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ। ਇਹ ਤਾਂ ਜਦੋਂ ਵਾਹ ਪੈਂਦਾ ਉਦੋਂ ਹੀ ਬੰਦਾ ਜਾਣਦਾ ਪਛਾਣਦਾ। ਹੋ ਡੇਟ ਉੱਤੇ ਤੂੰ ਜਾਣ ਲਈ ਕਦੇ ਅੜਦੀ ਨੀ, ਅੜਦੀ ਨੀ। ਕਹਿੰਦਾ ਇਹ ਵੀ ਗਲਤ ਲਿਖਤੀ ਗੱਲ। ਸ਼ਾਪਿੰਗ ਸ਼ੂਪਿੰਗ ਵੀ ਤੂੰ ਬਹੁਤੀ ਕਰਦੀ ਨੀ, ਕਰਦੀ ਨੀ। ਹੋ ਤੂੰ ਤਾਂ ਅੜਿਆ ਸਾਰੇ ਸ਼ੌਂਕ ਪੁਗਾ ਦਿੰਦਾ, ਪੁਗਾ ਦਿੰਦਾ। ਮੰਗਣ ਤੋਂ ਹੀ। ਕਹਿੰਦਾ ਇਹ ਵੀ ਪੰਜ ਸੱਤ ਵਾਰੀ ਮੰਗਣਾ ਪੈਂਦਾ, ਕਿਹੜਾ ਪਹਿਲੀ ਵਾਰ ਚ ਮੰਗੇ ਦੇ ਦਿੰਦੇ ਆ। ਕਿ ਮੰਗਣ ਤੋਂ ਹੀ ਪਹਿਲਾਂ ਜੱਟ ਲਿਆ ਦਿੰਦਾ, ਕਿ ਮੈਂ ਲੱਕੀ ਆਂ ਮਿਲਦੇ ਤੇਰੇ ਜੇ।